we <laughs> ਇਹ ਤੋਂ ਬੜੀ ਘੜੀ ਪੂਰੀ ਘੜੀ ਵਰੀ ਖਾਣ ਕਰਮ ਕਰਨ ਪ੍ਰਸਾਦਾ ਨਸੀਆ ਜੀਰੇ ਵਾਲੀ ਰੱਸੀ ਆ ਜੀ ਸਾਫ ਬਿਨਾਂ ਬਿਨਾਂ ਮਾਖਣੀ ਕੱਟੇ ਲੈਣਾ ਬਾਈ ਤੁਸੀਂ ਗਰਸੀ ਵੈਗਰੂ ਆਈ ਦੋਧ ਦਾ ਲੰਗਰ ਅਸਾਨਾ ਵੱਲੋਂ ਸ਼ੰਭ ਬੜ ਰਿਹਾ ਦੁੱਧ ਦਾ ਲੰਗਰ ਹਰ ਇੱਕ ਚੀਜ਼ ਦਾੜਾ ਹੈ ਲੰਗਰ ਅਸਾਨਾ ਵੱਲੋਂ ਸ਼ੰਭ ਬੜ ਰਤੇ ਲਗਾਇਆ ਗਿਆ ਹੈਗਾ ਕਨੌਰ ਤੋਂ ਬਾਬਾ ਧੰਨਾ ਭਗਤ ਗੁਰਦੁਆਰੇ ਤੋਂ ਆਏ ਆ ਜੀ ਅਸਿਆ ਇੱਥੇ ਲੰਗਰ ਬਣਾ ਕੇ ਉੱਥੋਂ ਪਹਿਲਾਂ ਵੀ ਆਏ ਜੀ ਹੁਣ ਵੀ ਅੱਜ ਵੀ ਆਏ ਆ ਇਸੇ ਤਰ੍ਹਾਂ ਜੋਗਲ ਧਰਨਾ ਰਹੇਗਾ ਇੱਥੇ ਸੇਵਾ ਕਰਨੇਗਾ ਮਹਾਰਾਜ ਕਿਰਪਾ ਰੱਖੇ ਸਿਰ ਤੇ ਹੱਥ ਤੇ ਕਰਦੇ ਰਹੇਗੇ ਇਹ ਲੱਗਦਾ ਕਿੰਨੀਂ ਚਿਰ ਲੱਗੂ ਇੱਥੇ ਇਦਾਂ ਦੇਖੋ ਸਰਕਾਰਾਂ ਦੀਆਂ ਨੀਤੀਆਂ ਫਿਰ ਬੁਰੀਆਂ ਨੀਤੀਆਂ ਕਿੰਨੀਂ ਦੇਰ ਤੱਕ ਇਹ ਤਸੀਹੇ ਦਿੰਦੇ ਰਹੇਗੇ ਕਿਸਾਨਾਂ ਨੂੰ ਬਹੁਤ ਮਾੜੀ ਗੱਲ ਐ ਇਹ ਅਸੀਂ ਚੱਲਦੇ ਰਹੇਗੇ ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਕੀ ਨਾਮ ਹੈ ਕੀ ਪਵਾਇਓ ਫੇਰ ਨਾਮ ਕੇਸਰ ਸਿੰਘ ਹੈ ਜੀ ਪਿੰਡ ਛੋਟੀ ਕਾਮੀ ਖੁਰਦ ਸਰਵਾਰਾ ਕਾ ਨੌਸਕਨੌਰ ਤੋਂ ਉਹ ਯਹਾਂ ਕਿਸਾਨਾਂ ਕੇ ਅੰਦੋਲਨ ਮੇ ਪਹੁੰਚੇ ਹੈ ਯਹਾਂ ਬਹੁਤ ਦੁਨੀਆ ਆਈ ਹੈ ਬਹੁਤ ਲੰਗਰਾਂ ਕੋਈ ਚੀਜ਼ ਦੀ ਘਾਟ ਨਹੀਂ ਹੈ ਪੂਰਾ ਸਭ ਕੁਝ ਹੁਨ ਮੋਦੀ ਤਾਂ ਨੀ ਉਦਾਬੀਰ ਕਿਸਾਨ ਤਾਂ ਭੁੱਖੇ ਮਰेंगे ਉਰੇ ਬਹੁ ਵੈਗਰੂ ਦੀ ਕਿਰਪਾ ਕੋਈ ਰਾਤ ਲੈ ਆ ਰਿਹਾ ਕੋਈ ਕੁਸ ਲੈ ਆ ਰਿਹਾ ਕੋਈ ਕੁਸ ਲੈ ਆ ਰਿਹਾ ਪੂਰਾ ਕੋਈ ਜੀਜ ਦੀ ਕਾਟਣੀ ਹੈ ਕੀ ਲੱਗਦਾ ਜਣਾ ਹਾਲ ਹੈ ਕਿੰਨੇ ਦਿਨਾਂ ਚ ਨਿਕਲ ਜੂਗਾ ਕੋਈ ਉਹ ਇਹ ਪੱਕਾ ਨਹੀਂ ਕਹਿ ਸਕਦਾ ਜੀ ਅਜਿਹਾ ਕਿਉਂ ਅੱਗੇ ਤੇ ਅੱਗੇ ਵਧਾਈ ਜਾ ਹਾਂ ਕੰਮ ਹੈ ਨਹੀਂ ਜਾਏਗੇ ਜਿੱਤ ਕੇ ਹਾਂ ਉਹ ਜਿੱਤ ਕੇ ਜਾਏਗੇ ਉਰੇ ਦੇ ਕਿਸਾਨ ਕਹਿ ਰਹੇ ਅਸੀਂ ਹਮ ਉਰਦੇ ਜਾਂਦੇ ਨਹੀਂ ਤਨੇ ਮਤਲ ਚਾਹੇ ਕੁਸ ਕਰਨਾ ਪੜੇ ਇਹਨੇ ਮੰਗਾ ਨਹੀਂ ਮੰਨ ਜਦਿਆ ਇਹਨੇ ਬਾਪਸ ਇਹਨੇ ਬਾਪਸ ਨਹੀਂ ਹੁੰਦੇ ਉਰੀ ਬੈਠੇਗੇ ਮੈਂ ਆਪਣਾ ਕਿਹੜੀ ਸੰਸਥਾ ਤੁਹਾਡਾ ਨਾਮ ਹੈ ਮੇਰਾ ਨਾਮ ਦਵਿੰਦਰ ਸਿੰਘ ਆ ਇਹ ਜਿਹੜੀ ਸੇਵਾ ਵਾ ਖਾਲਸਾਡ ਵੱਲੋਂ ਚੱਲ ਰਹੀ ਆ ਇਹ ਸਰਕਾਰ ਦੇ ਅੜੀਓ ਦੇ ਬਿਜੇ ਦੇ ਕੀ ਕਹੋਗੇ ਹਾਂਜੀ ਸਰਕਾਰ ਦੇ ਅੜੀਓ ਦੇ ਬਿਜੇ ਦੇ ਕੀ ਕਹੋਗੇ ਜਿੱਦਾਂ ਕਿਸਾਨਾਂ ਦੇ ਉੱਤੇ ਰੱਬ ਸਿੱਟੇ ਯਾਰਣ ਲੱਗ ਪਾਕ ਇਸ ਚਾਰ ਹਾਂਜੀ ਇੱਥੇ ਦੇਖੋ ਜਿਹੜਾ ਸਰਕਾਰਾਂ ਨੇ ਪਿੱਛੇ ਵਾਦਾ ਕੀਤਾ ਸੀ ਜਿਉਂ ਇਹਨੂੰ ਪੂਰਾ ਕਰ ਦਿੰਦੇ ਤੇ ਦੁਬਾਰਾ ਕਿਸਾਨਾਂ ਨੂੰ ਇੱਥੇ ਬਹਿਣ ਦੀ ਲੋੜ ਨਹੀਂ ਸੀ ਪੈਣੀ ਇੱਥੇ ਕੋਈ ਚਾਰ ਨੂੰ ਨਹੀਂ ਬੈਠਾ ਬੀਬੀਆਂ ਬੱਚੇ ਜਿਹੜੇ ਆਪਣਾ ਲਈ ਇੱਥੇ ਬੈਠੇ ਆ ਤੇ ਹੱਕ ਆਪਣਾ ਮੰਗਣ ਦਾ ਹਰ ਇੱਕ ਨੂੰ ਅਧਿਕਾਰ ਹੈ ਤੇ ਇਹ ਜਿਹੜਾ ਰਵਈਆ ਵਾ ਇਹ ਗਲਤ ਆ ਤੇ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਜਿਹੜੀ ਵੀ ਇਹਨਾਂ ਨੂੰ ਸੇਵਾ ਦੀ ਲੋੜ ਆ ਮੈਡੀਕਲ ਦੀ ਪਾਣੀ ਦੀ ਜਾਂ ਹੋਰ ਵੀ ਕਿਸੇ ਸੇਵਾ ਦੀ ਲੋੜ ਪੈਂਦੀ ਆ ਤੇ ਅਸੀਂ ਇਹਨਾਂ ਲਈ ਹਾਜ਼ਰ ਆ ਆਰੇ ਆ ਜੀ ਸਾਬਕਾ ਸੈਨਿਕ ਸੰਗਠਨ ऑल इंडिया की कमेटी आए तो हम आज किसानों के समर्थन में इस आंदोलन में आए हैं जहाँ भी किसान हमारे के साथ हम किसानों के साथ दिल्ली जाएंगे तो दिल्ली जाएंगे लेकिन हमारे सैनिकों की भूतपूर्व सैनिक जो हैं उनकी अपनी भी कुछ मांगे हैं तो हम जंतर मंतर पर एक साल से 20 फरवरी 2023 से जंतर मंतर पर संघर्ष कर रहे हैं वहाँ पर बैठे हुए हैं तो उसमें हमारी काफी मांगे हैं आज तक हमने मोदी जी को डिफेंस मिनिस्टर को राष्ट्रपति को जितने भी हमारे स्थानीय एमपी हैं सबको हमने ज्ञापन सौंपे हैं कि हमारी मांगो उन पर बात की जाए लेकिन आज तक मोदी सरकार ने हमारी एक भी मांग नहीं मानी गई हमारी तीन मांगे हैं सबसे पहले है एमएसपी मिलिट्री सर्विस पे जो कि अफसर को डबल मिल रही है हमको आदि भी नहीं दे रही जबके लड़ाई में कौन जाता सबसे आगे गोली खाने के लिए जवान जाता है अफसर पीछे रहता है जबकि हक बराबर है लेकिन उसमें हमको क्या कुछ भी नहीं दिया जा रहा नंबर दो है वीरंगनाएं जो शहीद हो जाते हैं उनकी भी विधवाएं हैं उनको बहुत कम पेंशन दी जा रही है जिनमें उनका गुजारा भी नहीं होता तो उसको बढ़ाया जाए नंबर तीन है वन रैंक वन पेंशन जो अभी वन रैंक वन पेंशन टू जो अभी मोदी सरकार बोलती है कि हमने सत्तर हजार करोड़ आप लोगों को अभी दिया है अभी अभी कुछ छह महीने पहले ही दिया गया है लेकिन उसमें क्या है अफसरों को पैसा दे दिया गया अफसरों ने बंदर बांट करके अफसरों अफसरों को दे दिया जैसे जवान को कुछ नहीं दिया जबकि जवान जैसे तो अफसर तीन परसेंट है भूतपूर्व सैनिक और जवान जितने हैं वो नाइन्टी सेवन परसेंट है उसी उसी हिसाब से पैसा बढ़ना चाहिए था लेकिन इसमें बहुत बड़ा घोटाला हुआ है जबकि इस घोटाले को उजागर किया जाए लेकिन मोदी जी ने आज तक कुछ बात नहीं सुनी ਲਗਭਗ ਇੱਕ ਹਫ਼ਤੇ ਤੋਂ ਕਿਸਾਨ ਜਿਹੜੇ ਨੇ ਆਪਣੀ ਮੰਗਾਂ ਲੈ ਕੇ ਸ਼ੰਭੂ ਬਾਰਡਰ ਤੇ ਬੈਠੇ ਨੇ ਹਾਂ ਹਾਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਸਰਕਾਰ ਨਾਲ ਉਹ ਬੇਸ ਸੀਟਾਂ ਨਿਕਲ ਰਹੀਆਂ ਨੇ ਹਾਂ ਕੀ ਕਹਿਣਾ ਚਾਹੋਗੇ ਇੱਥੇ ਬੈਠ ਕੇ ਆਲੋਕ ਕਰਦੇ ਟਾਈਮ ਪਾਸ ਕਰਦੇ ਆ तो मोदी सरकार जो हमें हम दिल्ली सरकार को चाहिए जो किसान मांग कर रहे हैं जायज मांगे हैं उनको पूरा किया जाए और हम किसानों के साथ हैं